ਝੋਨੇ ਦਾ ਸੀਜ਼ਨ ਆਪਾਂ ਪ- ਪਹਿਲਾਂ ਕਰਤਾ ਪੰਦਰਾਂ ਦਿਨ। ਉਹ ਜਿਹੜਾ ਮੋਇਸਚਰ ਵਾਲਾ ਮੀਟਰ ਲਾ ਕੇ ਬਹਿ ਜਾਂਦੇ ਨੇ, ਉਹ ਉਹ ਮਾਪਦੰਡ ਪੂਰੇ ਨਹੀਂ ਕਰਦਾ। ਉਹ ਬਲੈਕਮੇਲਿੰਗ ਸ਼ੁਰੂ ਹੁੰਦੀ ਹੈ ਵੀ ਪੰਜ ਰੁਪਏ ਕਾਟ ਕਰ ਲਾ, ਦਸ ਰੁਪਏ ਕਾਟ ਕਰ ਲਾ, ਚੱਲ ਚੱਕ ਯਾਰ, ਮੈਂ ਕੀ ਕਰਾਂ। ਆੜਤੀਆਂ ਦਾ ਕਮਿਸ਼ਨ, ਮੈਂ ਕਿਹਾ ਜੀ ਕਿੰਨੇ ਸਾਲ ਹੋ ਗਏ ਵਧਾਇਆਂ ਨੂੰ, ਤੁਹਾਨੂੰ ਵੀ ਨਹੀਂ ਪਤਾ ਹੋਣਾ। ਦਿੱਲੀ ਜਾਣਾ ਪਿਆ, ਦਿੱਲੀ ਜਾ ਕੇ ਆਵਾਂਗੇ। ਆਪਣੇ ਹੱਕ ਨਹੀਂ ਅਸੀਂ ਕਿਸੇ ਕਿਸਮ ਦੇ ਛੱਡਣੇ।
ਸਤਿ ਸ਼੍ਰੀ ਅਕਾਲ ਜੀ, D five channel Punjabi ਵੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਵਾਤੀ ਗੁਪਤਾ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਧੂਰੀ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਇੱਕ ਆਧੁਨਿਕ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ ਹੈ। ਇਸ ਦੌਰਾਨ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਉਹਨਾਂ ਦੇ ਵੱਲੋਂ ਕੇਂਦਰੀ ਮੰਤਰੀ ਪ੍ਰਹਿਲਾਦ ਜੋਸ਼ੀ ਨਾਲ ਬੀਤੇ ਦਿਨਾਂ ਦੇ ਵਿੱਚ ਮੁਲਾਕਾਤ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਆੜ੍ਹਤੀਆਂ ਦਾ ਕਮਿਸ਼ਨ ਵਧਾਉਣ ਦੀ ਗੱਲ ਕੀਤੀ ਹੈ। ਉਹਨਾਂ ਕਿਹਾ ਕਿ ਸਾਡੇ ਵੱਲੋਂ ਆੜ੍ਹਤੀਆਂ ਦੇ ਕਮਿਸ਼ਨ ਵਧਾਉਣ ਨੂੰ ਲੈ ਕੇ ਚਰਚਾ ਤੇਜ਼ ਕਰ ਦਿੱਤੀ ਗਈ ਹੈ ਤੇ ਜੇਕਰ ਸਾਨੂੰ ਜ਼ਰੂਰਤ ਪਈ ਤਾਂ ਅਸੀਂ ਆੜ੍ਹਤੀਆਂ ਨੂੰ ਨਾਲ ਲੈ ਕੇ ਕੇਂਦਰ ਨਾਲ ਮੀਟਿੰਗ ਕਰਾਂਗੇ।
ਝੋਨੇ ਦਾ ਸੀਜ਼ਨ ਆਪਾਂ ਪ- ਪਹਿਲਾਂ ਕਰਤਾ ਪੰਦਰਾਂ ਦਿਨ, ਕਿਉਂਕਿ ਪਹਿਲਾਂ ਪੰਦਰਾਂ ਜੂਨ ਹੁੰਦਾ ਸੀ, ਇੱਕ ਜੂਨ ਕਰਤਾ ਤਾਂ ਕਿ ਪਹਿਲਾਂ ਲਾ ਲਓ, ਕਿਉਂਕਿ ਉਹਦੇ ਨਾਲ ਪੰਦਰਾਂ ਦਿਨ ਪਹਿਲਾਂ ਆਊਗਾ ਝੋਨਾ, ਤਾਂ ਉਹਦੇ ਨਾਲ ਮੋਇਸਚਰ ਨਹੀਂ ਆਉਣਾ। ਇੱਕ ਅਕਤੂਬਰ ਤੋਂ ਆਪਣੀ ਜਿਹੜੀ ਹੈ ਉਹ ਖਰੀਦ, ਸਰਕਾਰੀ ਖਰੀਦ ਸ਼ੁਰੂ ਹੁੰਦੀ ਹੈ, ਪਰ ਹੁਣ ਪੰਦਰਾਂ ਸਤੰਬਰ ਤੋਂ ਸ਼ੁਰੂ ਹੋ ਗਈ, ਕਿਉਂਕਿ ਉਸ ਵੇਲੇ ਮੋਇਸਚਰ ਨਹੀਂ ਹੁੰਦਾ ਵਾਤਾਵਰਨ 'ਚ। ਜਦੋਂ ਇੱਕ ਅਕਤੂਬਰ ਤੋਂ ਬਾਅਦ ਆਪਣਾ ਝੋਨਾ ਆਉਂਦਾ, ਮੋਇਸਚਰ ਹੁੰਦਾ, ਤਰੇਲ ਪੈਣ ਲੱਗ ਜਾਂਦੀ ਹੈ। ਉਹ ਜਿਹੜਾ ਮੋਇਸਚਰ ਵਾਲਾ ਮੀਟਰ ਲਾ ਕੇ ਬਹਿ ਜਾਂਦੇ ਨੇ, ਉਹ ਉਹ ਮਾਪਦੰਡ ਪੂਰੇ ਨਹੀਂ ਕਰਦਾ। ਫਿਰ ਜਿਹੜਾ ਉਹ ਬਲੈਕਮੇਲਿੰਗ ਸ਼ੁਰੂ ਹੁੰਦੀ ਹੈ ਵੀ ਪੰਜ ਰੁਪਏ ਕਾਟ ਕਰ ਲਾ, ਦਸ ਰੁਪਏ ਕਾਟ ਕਰ ਲਾ, ਚੱਲ ਚੱਕ ਯਾਰ, ਮੈਂ ਕੀ ਕਰਾਂ। ਸੋ ਉਹ ਬੰਦ ਅਸੀਂ ਕਰਨਾ ਕਰਨ ਵਾਸਤੇ ਅਸੀਂ ਇਹ ਇੱਕ ਤਰੀਕਾ ਲੱਭਿਆ। ਮੈਂ ਹੁਣੇ ਪ੍ਰਹਲਾਦ ਜੋਸ਼ੀ ਜੀ ਨੂੰ ਮਿਲ ਕੇ ਆਇਆ, ਸਾਡੇ ਜਿਹੜੇ ਖੁਰਾਕ ਤੇ ਸਪਲਾਈ ਮੰਤਰੀ ਨੇ। ਆੜਤੀਆਂ ਦਾ ਕਮਿਸ਼ਨ, ਮੈਂ ਕਿਹਾ ਜੀ ਕਿੰਨੇ ਸਾਲ ਹੋ ਗਏ ਵਧਾਇਆਂ ਨੂੰ, ਤੁਹਾਨੂੰ ਵੀ ਨਹੀਂ ਪਤਾ ਹੋਣਾ, ਵੀ ਉਹ ਵਧਾਇਆ ਜਾਵੇ ਤਾਂ ਕਿ ਆੜਤੀਏ ਜਿਹੜੇ ਨੇ ਉਹਨਾਂ ਦਾ ਵੀ ਨੁਕਸਾਨ ਨਾ ਕੋਈ ਹੋਵੇ। ਤੇ ਕਈ ਵਾਰੀ ਦਾਣਾ ਟੁੱਟ ਜਾਂਦਾ ਹੈ, ਜਿਹੜਾ ਦਾਣਾ ਬ੍ਰੇਕ ਹੋ ਜਾਂਦਾ, ਉਹਦੇ ਨਾਲ ਘਟ ਜਾਂਦੀ ਹੈ ਪ੍ਰੋਡਕਸ਼ਨ ਚੌਲਾਂ ਦੀ। ਤਾਂ ਉਹ ਵੀ ਉਹਨਾਂ ਨੇ ਸਾਨੂੰ ਇਹ ਸ਼ੋਰਟੀ ਦਵਾਈ ਹੈ ਕਿ ਅਸੀਂ ਆੜਤੀਆਂ ਨਾਲ ਬੜੀ ਜਲਦੀ ਗੱਲ ਕਰਕੇ ਅਸੀਂ ਉਹਨਾਂ ਦਾ ਜਿਹੜਾ ਕਮਿਸ਼ਨ ਹੈ ਉਹ ਵਧਾਵਾਂਗੇ, ਔਰ ਲੋੜ ਪਈ ਤਾਂ ਅਸੀਂ ਆੜਤੀਆਂ ਦਾ ਵਫਦ ਲੈ ਕੇ ਦਿੱਲੀ ਜਾਣਾ ਪਿਆ, ਦਿੱਲੀ ਜਾ ਕੇ ਆਵਾਂਗੇ। ਆਪਣੇ ਹੱਕ ਨਹੀਂ ਅਸੀਂ ਕਿਸੇ ਕਿਸਮ ਦੇ ਛੱਡਣੇ ਕਿ ਸਾਡਾ ਆਹ ਹੱਕ ਸਾਡਾ ਰਹਿ ਗਿਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।